ਹੁਣ ਤੇ ਡੈਡੀ ਜੀ ਨੂੰ ਕੱਲੀ ਕੱਲੀ ਗੱਲ ਦਾ ਵੀ ਪਤਾ ਲੱਗ ਗਿਆ ਵਾ ਵੀ ਉਹ ਕਿੱਦਾਂ ਦਾ ਵਾ, ਤਾਂ ਵੀ ਸਮਣ ਉਹਨਾਂ ਨੇ ਕੋਈ ਫੈਸਲਾ ਨਹੀਂ ਲਿਆ ਹਲੇ ਤੱਕ। ਜਿਹੜਾ ਸਮਣ ਹੁਣੇ ਮੇਰੇ ਨਾਲ ਇਦਾਂ ਕਰਦਾ ਵਾ, ਕੱਲ ਨੂੰ ਜਦੋਂ ਮੇਰਾ ਵਿਆਹ ਹੋ ਗਿਆ ਤੇ ਉੱਥੇ ਤੇ ਮੇਰੀ ਜ਼ਿੰਦਗੀ ਬਰਬਾਦ ਹੋ ਜਾਣੀ ਆ। ਮੈਂ ਕੀ ਕਰਾਂਗੀ ਉੱਥੇ ਇਕੱਲੀ? ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ। ਸਾਰੀ ਜ਼ਿੰਦਗੀ ਮੈਂ ਜੁੱਤੀਆਂ ਛਿੱਤੇ ਹੀ ਖਾਂਦੀ ਰਵਾਂਗੀ। ਮੇਰਾ ਤੇ ਜੀ ਕਰਦਾ ਮੈਂ ਕੁਝ ਆਪਣੇ ਆਪ ਨੂੰ ਕਰ ਹੀ ਲਵਾਂ।
ਮਿਲ ਗਏ ਸੀ? ਰੋਣਾ ਤਾਂ ਨਹੀਂ ਪਿਆ ਜ਼ਿਆਦਾ?
ਹਾਂ, ਮਿਲ ਗਏ। ਨਹੀਂ, ਬਸ ਪੰਜ ਮਿੰਟ ਵੇਟ ਕੀਤੀ, ਉਧਰੋਂ ਆ ਗਏ।
ਮੈਂ ਪੁੱਤ ਤੇਰੀ ਤਾਈ ਨੂੰ ਜਵਾਬ ਦੇ ਆਇਆ ਕਿ ਮੈਂ ਨਹੀਂ ਉੱਥੇ ਵਿਆਹ ਕਰਨਾ ਕੁੜੀ ਦਾ।
ਹੈ ਡੈਡੀ, ਸੱਚੀ?
ਆਹੋ ਪੁੱਤ, ਮੈਂ ਦੇ ਆਇਆ ਉਹਨਾਂ ਨੂੰ ਜਵਾਬ।
ਸਗੋਂ ਚੰਗਾ ਹੋ ਗਿਆ ਵਾ, ਜਿਹੜਾ ਵਿਆਹ ਕਰਨ ਤੋਂ ਬਾਅਦ ਚ ਪਤਾ ਲੱਗਣਾ ਹੈ ਨਾ, ਹੁਣੇ ਪਤਾ ਲੱਗ ਗਿਆ ਵਾ ਮੁੰਡਾ ਆ ਹਰਕਤਾਂ ਕਰਨ ਡਿਆ ਵਾ। ਕੱਲ ਨੂੰ ਨਵ ਵਿਆਹੀ ਜਾਂਦੀ ਤੇ ਫੇਰ ਆਪਾਂ ਕੀ ਕਰਨਾ ਸੀ?
ਲਾਤੀਆਂ ਹੱਥ ਘੜੀਆਂ, ਖੁਸ਼ ਹੋ ਨਾ ਹੁਣ? ਮੈਂ ਵੀ ਬੜੀ ਖੁਸ਼ ਆ।
ਤੇ ਹੋਰ ਸਮਣ। ਫਾਹ ਪਿਆ ਸੀ ਮੇਰੇ।
ਮੰਮੀ, ਕਿੱਥੇ ਜੇ?
ਆਵਾਂ ਲਵ ਮੈਂ। ਹਾਂ।
ਪ੍ਰੈਸ ਕਰ ਲਈ ਜੀ ਕੱਪੜੇ?
ਆਹੋ, ਮੈਂ ਚੱਲ ਕੱਪੜੇ ਪ੍ਰੈਸ।
ਆਓ ਬੈਠੋ, ਮੇਰੀ ਗੱਲ ਕਰਨੀ ਤੁਹਾਡੇ ਨਾਲ।
ਹਾਂ ਲਵ, ਕੀ ਗੱਲ ਕਰਨੀ ਸੀ?
ਮੰਮੀ, ਗੱਲ ਹੋਈ ਕਿ ਜਿਹੜੀ ਘਰ 'ਚ ਹੋਈ ਆ, ਚੰਗਾ ਆ ਵਾ, ਜੋ ਕਰਦਾ ਪ੍ਰਮਾਤਮਾ ਵਧੀਆ ਹੀ ਕਰਦਾ ਵਾ। ਸਮੇਂ ਤੋਂ ਪਹਿਲਾਂ ਹੀ ਸਾਰਾ ਕੁਝ ਪਤਾ ਲੱਗ ਗਿਆ।
ਤੇ ਦੱਸ ਹੁਣ ਮੈਂ ਕਿਹੜੇ ਮੂੰਹ ਨਾਲ ਜਵਾਬ ਦਵਾਂ ਉਹਨਾਂ ਨੂੰ?
ਮੰਮੀ, ਹੁਣ ਵੇਖੋ, ਇਹ 'ਚ ਹੁਣ ਤੇ ਸਗੋਂ ਵਧੀਆ ਹੋ ਗਿਆ ਕਿ ਨਾਲੇ ਤੁਹਾਡੀ ਵੀ ਰਹਿ ਰਹਿ ਜਾਊਗੀ ਤੇ ਨਾ ਹੀ ਗੱਲ ਕਿਸੇ ਤੇ ਵੀ ਆਊਗੀ। ਹੁਣ ਤੁਸੀਂ ਇਹ ਕਹਿ ਸਕਦੇ ਜੇ ਵੀ ਆਪਾਂ ਗੱਡੀ ਨਾਲੋਂ ਨਹੀਂ ਦੇਣੀ ਹੈਗੀ, ਇਹ ਤੋਂ ਮਨਾ ਕੀਤਾ ਤੇ ਆਪੇ ਰਿਸ਼ਤਾ ਟੁੱਟ ਜਾਣਾ ਵਾ। ਤੇ ਇਧਰੋਂ ਨਾਲੇ ਚਾਚਾ ਜੀ ਨੇ ਵੀ ਆਪ ਉਹਨਾਂ ਨੂੰ ਪਤਾ ਲੱਗ ਗਿਆ, ਤੇ ਨਾਲੇ ਜਿਹੜੀ ਮੁੰਡੇ ਨੇ ਉਹ ਹਰਕਤ ਕੀਤੀ ਹੈ ਨਾ, ਉਹ ਹੈ ਵੀ ਬਿਲਕੁਲ ਸਰਾਸਰ ਗਲਤ ਆ। ਜੇ ਕਿਤੇ ਮੈਂ ਉੱਥੇ ਹੁੰਦਾ ਨਾ ਮੈਂ ਮੌਕੇ ਤੇ, ਤੇ ਫੇਰ ਮੈਨੂੰ ਦੱਸਦਾ ਵੀ ਇਦਾਂ ਦੀਆਂ ਗੱਲਾਂ ਕਿੱਦਾਂ ਕਰੀਦੀਆਂ ਨੇ, ਚੰਗੇ ਲੱਗੀਦਾ ਇਦਾਂ? ਮੰਨਿਆ ਕੋਈ ਮਰਿਆਦਾ ਹੁੰਦੀਆਂ ਨੇ। ਵਿਆਹ ਸ਼ਾਦੀ ਤੋਂ ਬਾਅਦ ਚ ਬੰਦਾ ਜਿੱਥੇ ਮਰਜ਼ੀ ਘੁੰਮੇ ਫਿਰੇ, ਜੋ ਮਰਜ਼ੀ ਕਰੇ। ਜੇ ਕੋ ਆਪਣੀ ਉਹ ਚੀਜ਼ ਲੈਣ ਗਈਆਂ ਸੀ ਤੇ ਬੰਦਾ ਚਲੋ ਠੀਕ ਆ, ਜੇ ਮਿਲ ਪਿਆ ਵਾ ਤੇ ਸਤਿ ਸ੍ਰੀ ਅਕਾਲ ਤੇ ਸਤਿ ਸ੍ਰੀ ਅਕਾਲ। ਜ਼ਿਆਦਾ ਇਹੋ ਜਿਹੀਆਂ ਕਰਦਿਆਂ ਹਰਕਤਾਂ ਚੰਗੇ ਲੱਗੀਦਾ ਦਿਨ ਦਿਹਾੜੇ ਬਾਜ਼ਾਰ ਦੇ ਵਿੱਚ? ਇਹੋ ਜਿਹੀਆਂ ਗੱਲਾਂ ਨਹੀਂ ਸ਼ੋਭਾ ਚੰਗੇ ਪਰਿਵਾਰਾਂ ਨੂੰ ਦਿੰਦੀਆਂ ਹੈਗੀਆਂ। ਸੰਸਕਾਰ ਇਹਨਾਂ ਚੀਜ਼ਾਂ ਤੋਂ ਪਤਾ ਲੱਗਦੇ ਆ ਵੀ ਧੀ ਪੁੱਤ ਦੇ ਕਿੰਨੇ ਕਾ। ਤੇ ਨਾਲੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਹਰ ਚੀਜ਼ ਮਰਿਆਦਾ ਦੇ ਵਿੱਚ ਰਹਿ ਕੇ ਹੀ ਕਰਨੀ ਚਾਹੀਦੀ ਆ ਨੂੰ। ਤੇ ਹੁਣ ਚੰਗਾ ਸਗੋਂ ਮੰਮੀ, ਤੁਸੀਂ ਦਓਗੇ ਉਹਨਾਂ ਨੂੰ ਜਵਾਬ ਕਿ ਜਾਂ ਮੈਂ ਕਵਾਂ ਉਹਨਾਂ ਨੂੰ?
ਲਵ, ਹੁਣ ਮੇਰੀ ਤੇ ਉਹਨਾਂ ਨਾਲ ਪਿਛਲੀ ਰਿਸ਼ਤੇਦਾਰੀ ਹੈ, ਹੁਣ ਮੈਂ ਕਿਸ ਤਰ੍ਹਾਂ ਜਵਾਬ ਦੇਵਾਂ? ਤੂੰ ਹੀ ਕਰਦੇ ਉਹਨਾਂ ਨਾਲ ਗੱਲ।
ਮੰਮੀ, ਮੈਂ ਗੱਲ ਤੇ ਕਰ ਦਾਂਗਾ, ਪਰ ਜੇ ਹੁਣ ਉਹਨਾਂ ਨੇ ਕੋਈ ਅੱਗੋਂ ਗੱਲ ਕਹੀ ਨਾ ਉਹ ਜੀ ਕਿਤੇ, ਤੇ ਫਿਰ ਮੇਰੇ ਮੂੰਹ ਵਿੱਚ ਚਾਰ ਨਾ ਸੁਣ ਲੈਣੀਆਂ ਜੇ, ਤੇ ਮੁੜ ਕੇ ਤੁਸੀਂ ਨਾ ਮੈਨੂੰ ਕਿਹਾ ਹੈਗਾ ਵੀ ਤੂੰ ਮੇਰੀ ਪੁਰਾਣੀ ਰਿਸ਼ਤੇਦਾਰੀ ਮਾੜੀ ਚੰਗੀ ਤੇ ਤੂੰ ਖਰਾਬ ਕੀਤੀ ਹੈ। ਤੇ ਇੰਨਾ ਚੰਗਾ ਮੈਂ ਨਾ ਵੀ ਤੁਸੀਂ ਆਪ ਹੀ ਕਰ ਲਿਓ।
ਹੁਣ ਲਵ, ਤੂੰ ਵੀ ਕਹਿਣਾ ਕਿ ਤੂੰ ਹੀ ਮੰਮੀ ਜਵਾਬ ਦੇ, ਚਾਚਾ ਤੇਰਾ ਵੀ ਮੈਨੂੰ ਕਹਿ ਗਿਆ, ਹੁਣ ਬੁਰੀ ਦੇ ਵਿੱਚ ਮੈਂ ਹੀ ਬਣ ਗਈ ਨਾ।
ਉਹ ਮੰਮੀ, ਇਹ ਚ ਬੁਰੇ ਬਣਨ ਵਾਲੀ ਕਿਹੜੀ ਗੱਲ ਆ?
ਚਾਹੇ ਤਾਂ ਅਸੀਂ ਕਿਸੇ ਗੱਲ 'ਚ ਗਲਤ ਹੋਈਏ ਤੇ ਸਾਨੂੰ ਅਫਸੋਸ ਵੀ ਹੋਏ। ਹੁਣ ਪੈਰ ਪੈਰ ਤੇ ਤੂੰ ਗਿਰਗਟਾਂ ਵਾਂਗੂ ਰੰਗ ਬਦਲਦੇ ਆ, ਕਦੀ ਆ ਕਦੀ ਆ, ਨਿੱਤ ਨਵੀਂ ਉਹਨਾਂ ਦੀ ਹਰਕਤ ਸਾਹਮਣੇ ਆਈ ਆ। ਮੈਂ ਤਾਂ ਸਹੀ ਪੁੱਛੋ ਤੇ ਪਹਿਲਾਂ ਜਦੋਂ ਉਹ ਗੱਲ ਹੋਈ ਮੈਂ ਤਾਂ ਉਦੋਂ ਤੋਂ ਇਨਕਾਰ ਕਰਕੇ ਰਾਜੀ ਹਾਂ, ਪਰ ਫਿਰ ਮੈਂ ਕਿਹਾ ਵੀ ਚਲੋ ਨਹੀਂ, ਤੁਸੀਂ ਵੀ ਸਿਆਣੇ ਜੇ, ਵੱਡਿਆਂ ਦੀ ਮੰਨਣੀ ਪੈਂਦੀ ਆ। ਮੰਮੀ ਅੱਜ ਤੇ ਹਜੇ ਕੁਝ ਨਹੀਂ ਡੁੱਲੇ ਬੇਰਾਂ ਦਾ ਵਿਗੜਿਆ, ਕੱਲ ਨੂੰ ਕੁੜੀ ਦੀ ਉਮਰ ਦਾ ਸ- ਸਵਾਲ ਏ ਨਾ, ਮੰਨ ਲਓ ਵਿਆਹ ਕੇ ਚੱਲ ਜਾਂਦੀ ਤੇ ਮਗਰੋਂ ਅਗਲੇ ਨੇ ਕੀ ਪਤਾ ਉਹਨਾਂ ਨੇ ਕੀ ਕੁਝ ਕਰਨਾ ਸੀ। ਮੈਨੂੰ ਤਾਂ ਲੱਗਦਾ ਜਿੱਦਾਂ ਦੀ ਮੁੰਡੇ ਦੀ ਹਰਕਤਾਂ ਨਾ, ਉਹ ਚ ਸੌ ਐਬ ਨਾਲ ਹੋਰ ਵੀ ਛੁਪੇ ਹੋਣੇ ਆ ਤੇ ਮੁੜ ਕੇ ਸਾਰੀ ਉਮਰ ਦਾ ਜੰਜਾਲ ਸਾਡੇ ਗਲ ਪੈ ਜਾਣਾ ਸੀ। ਤੇ ਅੱਜ ਤੇ ਆਹ ਗੱਲ ਹੋਣ ਡਈ ਆ ਨਾ, ਮੁੜ ਕੇ ਪਤਾ ਨਹੀਂ ਕਿੰਨੇ ਰਿਸ਼ਤੇ ਟੁੱਟ ਜਾਣੇ ਸੀ।
ਚੱਲ ਠੀਕ ਆ ਲਵ, ਮੈਨੂੰ ਤੇ ਪਤਾ ਹੀ ਨਹੀਂ ਸੀ ਵੀ ਇਸ ਤਰ੍ਹਾਂ ਦਾ ਵਾ, ਤੇ ਮੈਂ ਦੇ ਦਿੰਨੀ ਜਵਾਬ, ਨਾਲੇ ਇਹ ਮਾਂ ਨੂੰ ਪਤਾ ਲੱਗ ਜੂ ਵੀ ਇਹਦੇ ਮੁੰਡੇ ਦੀਆਂ ਹਰਕਤਾਂ ਕਰਕੇ ਇੱਕ ਸਭ ਕੁਝ ਹੋਇਆ ਵਾ।
ਮੰਮੀ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਇਹ ਨਾ ਸਮਝਣ ਵੀ ਉਹਨਾਂ 'ਚ ਸਾਡੇ 'ਚ ਹੀ ਸਾਰੀ ਗਲਤੀ ਸੀ। ਆਪਣੇ ਧੀ ਪੁੱਤ ਦਾ ਵੀ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਇਹ ਕਿੰਨੇ ਕੁ ਚੰਨ ਚਾੜਨ ਡਿਆ ਵਾ।
ਆ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਇਸ ਤਰ੍ਹਾਂ ਦਾ ਵਾ ਇਹ।
ਤੇ ਮੰਮੀ ਇੱਕ ਗੱਲ ਨਾਲੇ ਹੋਰ ਜੇ, ਹੁਣ ਜਿਹੜੀ ਗੱਲ ਅੱਜ ਹੋ ਗਈ ਨਾ, ਆ ਬਸ ਲਾਸਟ ਗੱਲ ਇੱਥੇ ਖਤਮ ਜੇ। ਹੁਣ ਆ ਕੋਈ ਵੀ ਗੱਲ ਕਿਸੇ ਵੀ ਪ੍ਰਕਾਰ ਦੀ ਘਰ 'ਚ ਨਹੀਂ ਕਿਸੇ ਗੱਲ ਦਾ ਭੋਗ ਪੈਣਾ ਚਾਹੀਦਾ ਵੀ ਆਹ ਨਹੀਂ ਆਊਂ ਤੇ ਜਾਊਂ। ਗੁਰਲੀਨ ਨੂੰ ਵੀ ਸਮਝਾ ਦਿਓ ਗੱਲ।
ਹੋ ਗਏ ਨਾ ਖੁਸ਼ ਹੁਣ? ਪੂਰੇ ਖੁਸ਼ ਹੋਣਾ। ਪਹਿਲਾਂ ਐ ਰੋਈ ਜਾਂਦੇ ਸੀ, ਹਾਏ ਮੇਰੀ ਕਿਸਮਤ ਕਿੱਦਾਂ ਦੀ ਏ, ਹਾਏ ਮੇਰੀ ਕਿਸਮਤ ਕਿੱਦਾਂ ਦੀ ਐ। ਹੁਣ ਹੋ ਗਿਆ ਨਾ ਕਿਸਮਤ ਦਾ ਫੈਸਲਾ ਵੀ ਕੀ ਹੋਣਾ ਹੈ ਕੀ ਨਹੀਂ। ਜੋ ਵੀ ਸਾਡੇ ਕਰਮਾਂ 'ਚ ਲਿਖਿਆ ਹੁੰਦਾ ਵਾ ਨਾ, ਉਹ ਹੋ ਕੇ ਹੀ ਰਹਿੰਦਾ ਵਾ।
ਤੇ ਹੋਰ ਸਮਣ, ਮੈਂ ਤੇ ਆਪ ਬੜੀ ਖੁਸ਼ ਹਾਂ, ਸ਼ੁਕਰ ਆ ਮੇਰਾ ਉਹ ਮੁੰਡੇ ਤੋਂ ਖਹਿੜਾ ਛੁੱਟਾ ਵਾ।
ਉਹ ਦੀਦੀ, ਹੁਣ ਤੁਸੀਂ ਉਹ ਮੁੰਡੇ ਦਾ ਨਾ ਨਾਂ ਨਾ ਲਓ। ਤੁਸੀਂ ਇਹ ਸੋਚੋ ਕਿ ਮੇਰਾ ਇੱਕ ਬੁਰਾ ਸੁਪਨਾ ਸੀ ਤੇ ਉਹ ਲੰਘ ਗਿਆ ਵਾ। ਹੁਣ ਤੁਸੀਂ ਸੋਹਣੇ ਸੋਹਣੇ ਸੁਪਨੇ ਵੇਖੋ ਤੇ ਆਪਣੀ ਅਗਲੀ ਜ਼ਿੰਦਗੀ ਵੇਖੋ, ਕੀ ਕਰਨਾ ਤੇ ਕੀ ਨਹੀਂ ਕਰਨਾ। ਐਵੇਂ ਹੀ ਉਹ ਹੁਣ ਉਹਦੇ ਬਾਰੇ ਕਦੀ ਵੀ ਨਹੀਂ ਸੋਚਣਾ।
ਸਹੀ ਗੱਲ ਆ ਸਮਣ, ਐਵੇਂ ਸੋਚ ਸੋਚ ਕੇ ਨਾ ਫਿਰ ਮਨ ਨੂੰ ਹੋਰ ਤਰ੍ਹਾਂ ਹੁੰਦਾ ਵਾ ਕਿ ਕਿੰਨਾ ਕੁਝ ਹੋ ਗਿਆ ਵਾ ਮੇਰੇ ਨਾਲ।
ਤੇ ਹੁਣ ਨਾ ਤੁਸੀਂ ਲੋਕਾਂ ਦੀ ਸੋਚਣਾ ਵੀ ਲੋਕੀ ਕੀ ਕਹਿਣਗੇ ਕਿ ਕੁੜੀ ਦਾ ਰਿਸ਼ਤਾ ਟੁੱਟਾ ਸੀ। ਹੁਣ ਲੋਕਾਂ ਦੀ ਨਾ ਸੋਚ ਸੋਚਣ ਡੈ ਪਿਓ ਕਿ ਹਾਏ ਲੋਕੀ ਕੀ ਕਹਿਣਗੇ। ਲੋਕ ਮੈਨੂੰ ਤੁਹਾਡੇ ਚੰਗੀ ਤਰ੍ਹਾਂ ਪਤਾ ਵਾ ਤੁਹਾਡੀ ਨੇਚਰ ਦਾ। ਤੁਸੀਂ ਕੋਈ ਨਾ ਕੋਈ ਨਾ ਆਪਣੇ ਕੋਲੋਂ ਐਵੇਂ ਸੋਚਦੇ ਵੀ ਰਹਿੰਦੇ ਜੇ। ਹੁਣ ਸਾਰੀਆਂ ਬਲਾਵਾਂ ਦੂਰ ਸੁੱਟੋ ਤੇ ਆਪਣੀ ਅਗਲੀ ਜ਼ਿੰਦਗੀ ਦਾ ਸਟੈਪ ਚੁੱਕੋ।
ਯਾਰ ਬੜੇ ਤਰਲੇ ਮਾਰੇ ਸੀ ਉਹਨਾਂ ਦੇ ਤੇ ਛੁੱਟੀਆਂ ਦਾ ਕਰਕੇ ਥੋੜਾ ਜਿਹਾ ਹੋ ਗਿਆ। ਤੈਨੂੰ ਪਤਾ ਯਾਰ ਉਹ ਵੀ ਮਾਲਕ ਆ, ਉਹਨਾਂ ਨੂੰ ਆਪਣੇ ਕੰਮ ਨਾਲ ਮਤਲਬ ਆ ਤੇ ਕਿਸੇ ਦੀ ਮਜਬੂਰੀ ਨਹੀਂ ਵੇਖਦੇ। ਸਾਡੀ ਮਜਬੂਰੀ ਹੁਣ ਤੈਨੂੰ ਪਤਾ ਹੀ ਹੈ ਕੀ ਮਜਬੂਰੀ, ਕਾਹਦੇ ਕਰਕੇ ਛੁੱਟੀਆਂ ਕੀਤੀਆਂ ਸੀ ਤੇ ਘਰ ਕੰਮ ਧੰਦਾ ਵੀ ਹੈਗਾ ਸੀ। ਤੇ ਚਲੋ ਕੋਈ ਨਹੀਂ, ਹੁਣ ਦੇਤਾ ਤੇ ਫਿਰ ਵੇਖਦੇ ਆ ਕੋਈ ਕੰਮ ਧੰਦਾ ਆਪਣਾ ਹੀ ਕਰਨਾ ਹੁਣ। ਹੁਣ ਨਹੀਂ ਕਿਸੇ ਦੇ ਥੱਲੇ ਕਰਨਾ, ਬਥੇਰਾ ਚਿਰ ਕਰ ਲਿਆ ਕਿਸੇ ਦੇ ਨਾਲ, ਹੁਣ ਆਪਣਾ ਹੀ ਕੰਮ ਕੋਈ ਕਰਦੇ ਆ ਸ਼ੁਰੂ। ਚਲੋ ਕੋਈ ਗੱਲ ਨਹੀਂ, ਠੀਕ ਆ, ਕਰੂੰਗਾ ਤੇਰੇ ਨਾਲ ਮੈਂ ਬਾਅਦ ਚ ਗੱਲ ਫਿਰ, ਠੀਕ ਆ, ਓਕੇ ਵੀਰ।
ਚਾਚਾ ਜੀ, ਇਹ ਚੱਕਰ ਬਣਿਆ ਕੀ ਹੈ? ਮਤਲਬ ਤੁਸੀਂ ਦੱਸ ਕੇ ਤਾਂ ਉਹਨਾਂ ਨੂੰ ਕਰਦੇ ਰਹੇ ਜੇ ਜਿਹੜੇ ਦਿਨ ਵੀ ਛੁੱਟੀ ਤੇ ਫਿਰ ਵੀ ਉਹਨਾਂ ਨੇ ਕਰਤਾ।
ਤੂੰ ਵੀ ਲਵ ਸਿਆਣਾ ਆ, ਤੈਨੂੰ ਪਤਾ ਹੀ ਆ, ਛੁੱਟੀਆਂ ਤਾਂ ਕਰ ਲੀਆਂ ਸੀ ਤੇ ਮੈਂ ਤਾਂ ਉਹਨਾਂ ਨੂੰ ਇਹ ਕਿਹਾ ਸੀ ਕਿ ਜਿੰਨੀਆਂ ਤੁਸੀਂ ਛੁੱਟੀਆਂ ਕੀਤੀਆਂ ਉਹਦੇ ਪੈਸੇ ਕੱਟ ਲਓ।
ਵਿਹਾਰੀ ਗੱਲ ਆ।
ਤੇ ਉਹ ਅੱਗੋਂ ਬੋਲਦਾ ਹੀ ਬੜਾ ਉਲਟਾ ਸਿੱਧਾ ਹੀ, ਫਿਰ ਮੈਂ ਵੀ ਸਿੱਧਾ ਹੋ ਗਿਆ। ਮੈਂ ਕਿਹਾ ਤਾਂ ਤੁਹਾਨੂੰ ਜੇ ਕ- ਬੰਦੇ ਬਥੇਰੇ ਆ ਤਾਂ ਸਾਨੂੰ ਵੀ ਕੰਮ ਬਥੇਰੇ ਆ। ਕੱਲ ਨੂੰ ਅਸੀਂ ਕਿਤੇ ਜੇ ਤੁਹਾਨੂੰ ਬੰਦਾ ਮਿਲ ਜੂਗਾ, ਸਾਨੂੰ ਕੰਮ ਨਾ ਮਿਲੂਗਾ ਕੱਲ ਨੂੰ?
ਯਾਰ ਪਤਾ ਨਹੀਂ ਕਿਉਂ ਨਹੀਂ ਅਗਲੇ ਦੀ ਮਜਬੂਰੀ ਸਮਝਦੇ। ਤੇ ਨਾਲੇ ਚਾਚਾ ਜੀ ਵੈਸੇ ਸਹੀ ਗੱਲ ਸਾਂ,
ਹਾਲੇ ਦੱਸ ਕੇ ਕੀਤੀਆਂ ਛੁੱਟੀਆਂ, ਮੈਂ ਕਿਹੜੀਆਂ ਉਸ ਤਰ੍ਹਾਂ ਕਰ ਲਈਆਂ ਸੀ।
ਨਹੀਂ ਮੈਨੂੰ ਪਤਾ ਤੁਸੀਂ ਸਿਆਣੇ ਜੇ, ਤੁਸੀਂ ਕਿਹੜੇ ਵੀ ਉਹ ਜਿਹੀ ਕੋਈ ਗੱਲ ਕਰਨੀ। ਇੱਕ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ, ਠੀਕ ਆ ਹਰੇਕ ਕੰਮ ਦੀ ਜ਼ਿੰਮੇਵਾਰੀ ਹੁੰਦੀ ਆ, ਪਰ ਕਈ ਪ੍ਰਾਈਵੇਟ ਕੰਮ ਵਾਲੇ ਵੀ ਨਾ ਸਰਕਾਰੀ ਤੋਂ ਵੱਧ ਲਾਉਂਦੇ ਆ ਰੂਲ ਲਾਗੂ।
ਤੈਨੂੰ ਪਤਾ ਹੀ ਹੈ ਕਿਹੋ ਜਿਹਾ, ਕਦੀ ਜਾਣ ਤੋਂ ਦਸ ਮਿੰਟ ਲੇਟ ਹੋ ਜਾਣਾ ਤਾਂ ਗੱਲਾਂ, ਸ਼ਾਮ ਨੂੰ ਜੇ ਦਸ ਮਿੰਟ ਕ ਪਹਿਲੇ ਤੁਰ ਪੈਣਾ ਤਾਂ ਗੱਲਾਂ। ਮੈਂ ਫਿਰ ਅੱਗੋਂ ਕਹਿਤਾ, ਮੈਂ ਕਿਹਾ ਜਦੋਂ ਅਸੀਂ ਵੱਧ ਕੰਮ ਕਰਦੇ ਆ, ਸਾਡੇ ਵੱਧ ਤੇ ਪੈਸੇ ਨਹੀਂ ਦੇਣੇ, ਤੇ ਜੇ ਅਸੀਂ ਦਸ ਮਿੰਟ ਲੇਟ ਆ ਗਏ ਆ ਤੇ ਉਹ ਝੱਟ ਚੀਕਣ ਡਿਆ ਪੈਣਾ, ਪੈਸੇ ਕੱਟ ਲੈਣੇ ਤੁਹਾਡੇ ਅਸੀਂ।
ਚਾਚਾ ਜੀ ਆਹ ਗੱਲ ਤੁਹਾਡੀ ਬਿਲਕੁਲ ਸੌ ਪਰਸੈਂਟ ਸਹੀ ਹੈ। ਆ ਤਕਰੀਬਨ ਮੈਂ ਵੇਂਹਦਾ ਰਿਹਾ ਵੀ ਮਹੀਨੇ 'ਚ ਪੰਦਰਾਂ ਦਿਨ ਤੇ ਇਦਾਂ ਹੀ ਹੁੰਦਾ ਵੀ ਤੁਸੀਂ ਸੱਤ ਅੱਠ ਵਜੇ ਤੋਂ ਪਹਿਲਾਂ ਹੁੰਦੇ ਹੀ ਨਹੀਂ ਆ। ਤੇ ਕੁੜੀਆਂ ਆਣ ਕੇ ਵਿਚਾਰੀਆਂ ਨਿਆਣੀਆਂ, ਕਦੀ ਇੱਧਰ ਆ ਜਾ, ਕਦੀ ਘਰੋਂ ਮੈਨੂੰ ਕਹਿਣਾ ਵੀਰ ਜੀ ਕਰੋ ਆ ਫੋਨ ਵੀ ਡੈਡੀ ਆਏ ਕਿਉਂ ਨਹੀਂ, ਟੈਨਸ਼ਨ ਹੁੰਦੀ। ਤੇ ਛੁੱਟੀ ਤੁਹਾਨੂੰ ਹੋ ਜਾਂਦੀ ਆ ਤਾਂ ਪੰਜ ਵਜੇ।
ਉਹੋ ਹੀ ਗੱਲ, ਆਪਣੀਆਂ ਗਲਤੀਆਂ ਨਹੀਂ ਵੇਖਦੇ, ਅਗਲਿਆਂ ਦੀਆਂ ਵੇਖ ਲੈਣੀ ਕਿ ਇਹਨੇ ਆਹ ਕੀਤੀ ਆ।
ਵੇਖੋ ਕੰਪਨੀ ਕੋਈ ਵੀ ਹੁੰਦੀ ਹੈ ਨਾ ਪ੍ਰਾਈਵੇਟ ਕੰਪਨੀ ਨੂੰ ਬੰਦਿਆਂ ਦੀ ਜ਼ਰੂਰਤ ਆ ਤੇ ਬੰਦਿਆਂ ਨੂੰ ਕੰਪਨੀ, ਦੋਵੇਂ ਤਰ੍ਹਾਂ ਪਿਆਰ ਨਾਲ ਨਿਭਣਗੀਆਂ ਤੇ ਫੇਰ ਹੀ ਟਾਈਮ ਲੰਘਦਾ ਵਾ।
ਉਹ ਉਸ ਤਰ੍ਹਾਂ ਤੈਨੂੰ ਪਤਾ ਮਾੜਾ ਮੋਟਾ ਆਪਣਾ ਸਰੀ ਜਾਂਦਾ ਸੀ ਪੈਲੀ ਦੇ ਸਿਰ ਤੋਂ ਹੀ। ਫਿਰ ਕੁੜੀਆਂ ਦਾ ਕਰਕੇ ਮੈਂ ਕੀਤਾ ਕਿ ਚੱਲ ਕੁੜੀਆਂ ਨੂੰ ਪੜ੍ਹਾ ਲਿਖਾ ਲਵਾਂ ਤੇ ਖਰਚਾ ਨਿਕਲੀ ਜਾਂਦਾ ਆ ਉੱਪਰੋਂ ਮਾੜਾ ਮੋਟਾ।
ਹਾਂਜੀ।
ਤੇ ਪੈਲੀ ਦਾ ਆ ਕੇ ਵੇਲੇ ਵੇਲੇ ਵੀ ਵੇਖ ਲੈਂਦਾ ਸੀ, ਤੂੰ ਵੀ ਵੇਖ ਵੂਖ ਲੈਂਦਾ ਮਾੜਾ ਮੋਟਾ ਪੈਲੀ ਦਾ ਤੇ ਚੱਲ।
ਨਾ ਉਹ ਤੇ ਆਪਾਂ ਹੈ ਹੀ ਆ ਨਾਲ।
ਤੇ ਉਸ ਤਰ੍ਹਾਂ ਮੇਰਾ ਇਰਾਦਾ ਕੋਈ ਹੋਰ ਬਣ ਡਿਆ ਕਿ ਕੰਮ ਕੋਈ ਆਪਣਾ ਕਰੀਏ। ਜਿਸ ਤਰ੍ਹਾਂ ਜਿਸ ਤਰ੍ਹਾਂ ਚਾਚੀ ਤੇਰੀ ਜਦੋਂ ਜੀਂਦੀ ਸੀ ਨਾ, ਤੇ ਉਦੋਂ ਮੈਂ ਟਰੱਕਾਂ ਤੇ ਹੀ ਰਿਹਾ ਆ।
ਹਾਂਜੀ ਚਾਚਾ ਜੀ ਸਹੀ ਗੱਲ ਆ, ਤੁਸੀਂ ਤੇ ਮੇਰੇ ਮੂੰਹ ਦੀ ਗੱਲ ਜਿਹੜੀ ਉਹ ਕਹਿਤੀ ਜੀ। ਤੁਸੀਂ ਹੱਥ ਦਾ ਹੁਨਰ ਸਿੱਖਿਆ ਵਾ ਤੇ ਤੁਹਾਨੂੰ ਤਰਲੇ ਮਾਰਨ ਦੀ ਕੀ ਜ਼ਰੂਰਤ ਆ? ਜਿਹਦੇ ਪੱਲੇ ਅੱਜ ਕੱਲ ਗੁਣ ਆ ਨਾ ਕੋਈ, ਉਹਨੂੰ ਤੇ ਕਿਸੇ ਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ ਆ।
ਉਦੋਂ ਤੇ ਤੈਨੂੰ ਪਤਾ ਲਾ ਫਿਰ ਕੁੜੀਆਂ ਕਰਕੇ ਛੱਡਣਾ ਪਿਆ ਕਿ ਇਹ ਘਰ ਕੱਲੀਆਂ ਸੀ।
ਹੂੰ ਹੂੰ
ਤੇ ਹੁਣ ਮੇਰਾ ਇਰਾਦਾ ਬਣ ਡਿਆ ਆ ਕਿ ਕੋਈ ਮਾੜੀ ਮੋਟੀ ਛੋਟੀ ਗੱਡੀ ਲੈ ਲੈਂਦੇ ਆ।
ਉਹ ਚਾਚਾ ਜੀ ਛੋਟੀ ਹੋਏ ਵੱਡੀ ਹੋਏ, ਜਿਹੜੀ ਆਪਣੀ ਚੀਜ਼ ਆ ਨਾ ਉਹ ਚ ਦੋ ਰੁਪਏ ਘੱਟ ਵੀ ਆ ਜਾਣ ਤੇ ਬਰਕਤ ਆ। ਇਹ ਤੇ ਨੀ ਨਾ ਕਿਸੇ ਦੇ ਬੱਝੇ ਆਪਾਂ।
ਮੈਨੂੰ ਇਹੋ ਹੀ ਆ ਕਿ ਇਹੋ ਜਿਹਾ ਕੰਮ ਕਰਨਾ ਕਿ ਮੰਨ ਲਾ ਕਿ ਸਵੇਰੇ ਗਏ, ਸ਼ਾਮ ਨੂੰ ਟਾਈਮ ਸਿਰ ਆਪਣਾ ਘਰ ਆਏ ਕੁੜੀਆਂ ਦੇ।
ਏਦਾਂ ਕਰਦੇ ਆ ਚਾਚਾ ਜੀ, ਆਪਾਂ ਗੱਡੀ ਕੋਈ ਵੇਖ ਕੇ ਨਾ ਚੰਗੀ ਜੀ, ਤੁਸੀਂ ਵੀ ਭਾਲ ਕਰੋ ਤੇ ਮੇਰਾ ਵੀ ਇੱਕ ਦੋ ਯਾਰ ਦੋਸਤ ਹੈਗਾ ਵਾ ਡੀਲਰ ਆ, ਦਵਾਉਂਦਾ ਦਵਾਉਂਦਾ ਲੋਕਾਂ ਨੂੰ, ਉਹਨੂੰ ਕਹਿੰਦੇ ਕੋਈ ਘਰ ਘੁਰ ਚ ਚੰਗੀ ਜਾਂ ਕਿ ਸਰਵਿਸਮੈਨ ਦੀ ਕੋਈ ਹੁੰਦੀ ਨਾ, ਖਰਲਾ ਬੱਲੀ ਕੀਤੀ ਹੁੰਦੀ ਉਹਨਾਂ ਨੇ ਚੀਜ਼ਾਂ ਦੀ, ਤੇ ਕਵਾਂਗੇ ਵੀ ਕੋਈ ਚੰਗੀ ਗੱਡੀ ਖਲੋਤੀ ਕੋ ਮਿਲ ਜੇ ਘਰ ਚ ਹਨਾ, ਤੇ ਜਿੱਦਾਂ ਕੋਈ ਨਵੀਂ ਨਵੀਂ ਲੈ ਲੈਂਦਾ ਤੇ ਦੂਜਾ ਦੇਣ ਦਾ ਮਾਡਲ ਜਿਹਾ ਉੱਚਾ ਹੀ ਹੁੰਦਾ ਵਾ।
ਆਹੋ। ਆਹ ਜਦੋਂ ਮਾੜਾ ਮੋਟਾ ਚੱਲ ਕੇ ਤੇ ਲੋੜ ਪਊ ਵੀ ਫੜ ਤੜ ਕੇ ਕਰ ਲਾਂਗੇ।
ਉਹ ਕਰਕੇ ਨਾ ਆਪਾਂ ਏਦਾਂ ਕਰਾਂਗੇ, ਮੁੜ ਕੇ ਨਾਲਾ ਡੰਗਰਾਂ ਦਾ ਤੁਸੀਂ ਘਟਾ ਦਿਓ, ਰਮਾਨ ਨਾਲ ਇੱਕੋ ਗਾਈ ਜਾਂ ਇੱਕ ਮੱਝ ਰੱਖ ਲਓ, ਦੂਜੇ ਡੰਗਰ ਵੇਚੀਏ, ਕੁੜੀਆਂ ਨੂੰ ਵੀ ਪੜਨ ਦਈਏ, ਮੌਕਾ ਦਈਏ ਪੂਰਾ।
ਆਹੋ, ਡੰਗਰ ਵੇਚ ਦੇਣੇ ਆ, ਬਾਕੀ ਸਾਰੇ ਇੱਕ ਰੱਖਣਾ, ਤੈਨੂੰ ਪਤਾ ਮੁੱਲ ਦਾ ਦੁੱਧ ਨਹੀਂ ਉਹ ਸਹੀ ਲੱਗਦਾ।
ਹਾਂ, ਤੇ ਟੈਨਸ਼ਨ ਨਹੀਂ ਤੁਸੀਂ ਲੈਣੀ ਹੈਗੀ।
ਤੇ ਇਹ
ਕਹਿੰਦੇ ਨਾ ਗੁਰੂ ਰਾਮਦਾਸ ਦੇ ਘਰ ਘਾਟਾ ਨਹੀਂ ਕਿਸੇ ਗੱਲ ਦਾ। ਫਿਰ ਕੀ ਹੋਇਆ, ਅੱਜ ਫੈਕਟਰੀ ਦਾ ਕਰਤਾ, ਇੱਕ ਦਰਵਾਜ਼ਾ ਬੰਦ ਹੋਇਆ ਤੇ ਉਹਨੇ ਚਾਰ ਹੋਰ ਖੋਲ ਦੇਣੇ ਆ। ਵਧੀਆ ਹੀ ਕਰੂਗਾ ਜੋ ਕਰੂਗਾ।
ਚੱਲ ਕੋਈ ਨਹੀਂ ਉਤਰਾ, ਫਿਰ ਮੈਂ ਵੀ ਵੇਖਦਾ ਤੇ ਤੂੰ ਵੇਖ ਫਿਰ ਗੱਡੀ ਦਾ ਕਰੀਏ ਫਿਰ।
ਮੈਂ ਜਾਣਾ ਸ਼ਾਮ ਨੂੰ ਉਧਰ ਨੂੰ, ਉਹਨਾਂ ਨਾਲ ਕੇ ਮਿ- ਮਿਲ ਕੇ ਆਵਾਂਗਾ, ਉਹਨੂੰ ਦੱਸਾਂਗਾ ਵੀ ਆਪ ਹੀ ਲੈਣੀ ਹੈ ਤੇ ਜਿਹੜਾ ਚੰਗੀ ਕੰਡੀਸ਼ਨ ਦੀ ਵੇਖ ਕੇ ਦੱਸ।
ਹਾਂ, ਚੱਲ ਠੀਕ ਆ।
ਸਮਣ ਪਤਾ ਨਹੀਂ ਕਿੱਥੇ ਚਲ ਗਈ ਆ, ਇੱਧਰ ਤੇ ਕਿਤੇ ਵੀ ਨਹੀਂ ਹੈਗੀ। ਉੱਪਰ ਤੇ ਨਹੀਂ ਕਿਤੇ ਗਈ, ਵੇਖ ਕੇ ਆਵਾਂ ਭਲਾ। ਹੈਂ, ਇੱਥੇ ਤੇ ਕਿਤੇ ਵੀ ਨਹੀਂ ਹੈਗੀ। ਸਮਣ, ਤੂੰ ਇੱਥੇ ਕੀ ਕਰਨ ਦੀ ਆ?
ਕਰਨਾ ਕੀ ਆ ਦੀਦੀ, ਮੈਂ ਨਾ ਉਧਰ ਵੇਖਣੀ ਜਿੱਥੇ ਆਪਾਂ ਸਬਜ਼ੀਆਂ ਨਹੀਂ ਲਾਈਆਂ, ਉੱਥੇ ਨਾ ਰੋਜ਼ ਕੋਈ ਸਬਜ਼ੀ ਤੋੜ ਕੇ ਲੈ ਜਾਂਦਾ ਸੀ।
ਹਾਂ,
ਅੱਜ ਮੈਂ ਕੋਠੇ ਚੜ੍ਹ ਕੇ ਨਿਗਾਹ ਰੱਖਣ ਡਈ ਹਾਂ, ਮੈਂ ਇਹ ਪਤਾ ਲੱਗ ਜੂਗਾ ਕਿਹੜਾ ਤੋੜ ਕੇ ਜਾਂਦਾ ਵਾ। ਰੋਜ਼ ਜਦੋਂ ਮੈਂ ਕੋਈ ਸਬਜ਼ੀ ਵੇਖਣ ਜਾਂਦੀ ਹਾਂ, ਕੋਈ ਨਾ ਕੋਈ ਟੁੱਟੀ ਹੁੰਦੀ ਸੀ। ਸਵੇਰੇ ਮੈਂ ਕੱਦੂ ਵੇਖ ਕੇ ਆਈ ਹਾਂ ਤੇ ਸ਼ਾਮਾਂ ਨੂੰ ਮੈਂ ਕਿਹਾ ਧਰਾਂਗੀ, ਸ਼ਾਮਾਂ ਨੂੰ ਗਈ ਤੇ ਕੱਦੂ ਹੈਗਾ ਹੀ ਨਹੀਂ ਉੱਥੇ। ਤੇ ਅੱਜ ਮੈਂ ਪੂਰੀ ਨਿਗਾਹ ਰੱਖਣ ਡਈ ਹਾਂ ਵੀ ਕਿਹੜਾ ਆਉਂਦਾ ਆ।
ਲੱਗਾ ਪਤਾ ਕਿਸੇ ਦਾ?
ਹਾਲੇ ਤੱਕ ਤੇ ਨਹੀਂ ਕੋਈ ਆਇਆ।
ਉਹ ਭਾਵੇਂ ਤੇਰਾ ਧਿਆਨ ਰੱਖਣ ਦੀ, ਹੁਣ ਤੂੰ ਉਹਨਾਂ ਦਾ ਧਿਆਨ ਰੱਖੀ ਜਾਂਦੀ ਆ। ਜਦੋਂ ਤੂੰ ਮਾੜਾ ਜਿਹਾ ਇੱਧਰ ਨੂੰ ਧਿਆਨ ਕੀਤਾ, ਉਹ ਭਾਵੇਂ ਤੋੜ ਕੇ ਤੇ ਗਾਂਹ ਜਾਣ। ਇੱਥੇ ਐਵੇਂ ਧੁੱਪੇ ਸੜਨ ਦੀ ਆ।
ਓਏ ਪਰ ਮੈਂ ਤਾਂ ਤੁਸੀਂ ਐਵੇਂ ਕਰੀ ਜਾਂਦੇ, ਤਾਂ ਹੀ ਤੇ ਮੈਂ ਕੋਠੇ ਤੇ ਚੜੀ ਆ। ਜੇ ਲਾਗੇ ਖਲੋ ਕੇ ਧਿਆਨ ਰੱਖਦੀ ਫੇਰ ਨਹੀਂ ਨਾ ਕਿਸੇ ਨੇ ਆਉਣਾ। ਹੁਣ ਚੋਰੀ ਰੱਖਣ ਡਈ ਆਂ, ਆਪੇ ਪਤਾ ਲੱਗੂਗਾ ਹੀ ਸ਼ਾਮਾਂ ਤੱਕ।
ਆਹੋ ਚੱਲ ਕੋਈ ਨੀ, ਰੱਖਦੀ ਰਹਿ ਨਿਗਾਹ, ਪਤਾ ਲੱਗ ਜੂਗਾ ਤੈਨੂੰ। ਉਹ ਭਾਵੇਂ ਅਗਲੇ ਅੱਜ ਉਹਨਾਂ ਨੇ ਰੋਜ਼ ਉਹਨਾਂ ਨੇ ਸਬਜ਼ੀਆਂ ਤੋੜਨ ਆਉਣੀਆਂ ਨੇ, ਇੰਨੀਆਂ ਪਤਾ ਲੱਗਣ ਦੀਆਂ ਵਾ ਉੱਥੇ। ਮੈਂ ਤੈਨੂੰ ਥੱਲੇ ਲੱਭਣ ਦੀ, ਮੈਂ ਪਤਾ ਨੀ ਸਮਣ ਕਿੱਥੇ ਚਲ ਗਈ ਤੇ ਤੂੰ ਇੱਥੇ ਆਣ ਕੇ ਖਲੋਤੀ ਆ।
ਚਲੋ ਛੱਡੋ ਦੀਦੀ, ਤੁਸੀਂ ਮੈਨੂੰ ਇਹ ਦੱਸੋ ਕਿ ਡੈਡੀ ਨੇ ਰੋਟੀ ਖਾ ਲਈ ਆ?
ਸਮਣ ਮਸਾਂ ਹੀ ਕਿਤੇ ਖਵਾਈ ਆ। ਪਹਿਲਾਂ ਤੇ ਨਾ ਹੀ ਕਰੀ ਜਾਂਦੇ ਸੀ ਵੀ ਨਹੀਂ ਮੈਂ ਨਹੀਂ ਖਾਣੀ ਹੈਗੀ। ਫਿਰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਫਿਰ ਕੀ ਆ, ਨੌਕਰੀ ਛੁੱਟ ਗਈ ਆ ਤੇ ਹੋਰ ਕਿਤੇ ਆਪਾਂ ਨੂੰ ਮਿਲ ਜੂਗੀ।
ਚੱਲ ਡੈਡੀ ਨੂੰ ਕਹਿੰਦੇ ਆ, ਜਾ ਕੇ ਸਮਝਾਉਂਦੇ ਆ ਵੀ ਹੋਰ ਕਿਤੇ ਟਰਾਈ ਕਰ ਲੈਂਦੇ, ਬਥੇਰੀਆਂ ਫੈਕਟਰੀਆਂ ਵਿੱਚ ਨੌਕਰੀਆਂ ਮਿਲ ਜਾਂਦੀਆਂ ਨੇ। ਤੇ ਦੀਦੀ ਜਿੰਨੇ ਚਿਰ ਨੌਕਰੀ ਨਹੀਂ ਨਾ ਮਿਲਦੀ, ਤੇ ਮੈਂ ਸੋਚਣ ਡਈ ਆ ਕਿ ਕਾਲਜੋਂ ਆਣ ਕੇ ਨਾ ਆਪਾਂ ਸੂਟਾਂ ਦੀ ਸਵਾਈ ਵਧਾ ਦਈਏ ਹਨਾ। ਜਿੱਥੇ ਅਸੀਂ ਇੱਕ ਸੂਟ ਸੀਨੇ ਆ ਦਿਹਾੜੀ 'ਚ ਸੂਟ, ਉੱਥੇ ਦੋ ਦੋ ਸੀ ਕੇ ਲੋਕਾਂ ਨੂੰ ਦੇ ਦਿਆ ਕਰਾਂਗੇ। ਇਹ ਕਿ ਦੋ ਜਿਹੜੇ ਅਹ, ਪੈਸੇ ਆ ਉਹ ਬਣ ਜਾਣ, ਉਹੀ ਚੰਗਾ ਹੀ ਆ।
ਹਾਂ, ਇਹ ਵੀ ਗੱਲ ਤੇਰੀ ਸਹੀ ਆ। ਚੱਲ ਕੋਈ ਨਹੀਂ, ਏਦਾਂ ਹੀ ਕਰ ਲਾਂਗੇ। ਤੇ ਤੂੰ ਨਾ ਆਪਣੀ ਕਲਾਸ ਦੀਆਂ ਕੁੜੀਆਂ ਨਾਲ ਵੀ ਗੱਲ ਕਰੀ ਤੇ ਮੈਂ ਵੀ ਕਰਾਂਗੀ ਗੱਲ ਵੀ ਤੁਸੀਂ ਬਾਹਰੋਂ ਵੀ ਤੇ ਸੂਟ ਸਵਾਉਂਦੀਆਂ, ਤੁਸੀਂ ਸਾਡੇ ਤੋਂ ਸਵਾ ਲਿਆ ਕਰੋ।
ਹਾਂ ਆਹੋ, ਇਹ ਤੇ ਗੱਲ ਹੈਗੀ ਆ। ਤੇ ਨਾਲੇ ਦੀਦੀ ਤੁਹਾਡਾ ਨਾ ਟੈਟ ਦਾ ਜਿਹੜਾ ਟੈਸਟ ਆ ਨਾ, ਉਹ ਤੁਸੀਂ ਕਲੀਅਰ ਕਰ ਲਓ ਤੇ ਤੁਹਾਨੂੰ ਨੌਕਰੀ ਮਿਲ ਜੂਗੀ ਟੀਚਰ ਦੀ। ਤੁਸੀਂ ਲੱਗ ਜਾਓਗੇ ਨਾ ਤੇ ਫਿਰ ਚੱਲ ਮੈਨੂੰ ਵੀ ਆਸ ਹੋਊਗੀ ਤੇ ਆਪਾਂ ਪੜ੍ਹਾਈ ਲਿਖਾਈ ਵੱਲ ਜ਼ਿਆਦਾ ਧਿਆਨ ਦਈਏ ਹਨਾ।
ਕੋਈ ਨਹੀਂ ਸਮਣ, ਕੋਈ ਨਹੀਂ, ਮੈਂ ਆਪਣੇ ਵੱਲੋਂ ਪੂਰੀ ਮਿਹਨਤ ਕਰਾਂਗੀ ਕਿ ਜਿਹੜਾ ਮੇਰਾ ਟੈਸਟ ਉਹ ਪਾਸ ਹੋ ਜੇ।
ਤੇ ਹੈਗਾ ਕਿੱਦਣ ਹੈ ਵੈਸੇ ਤੁਹਾਡਾ ਟੈਸਟ ਉਹ?
ਸਮਣ, ਹਾਲੇ ਨਾ ਮੇਲ ਨਹੀਂ ਆਈ ਤੇ ਕੋਈ ਨਹੀਂ, ਜਦੋਂ ਵੀ ਆਊਗੀ ਨਾ ਮੈਂ ਤੈਨੂੰ ਦੱਸ ਦਾਂਗੀ।
ਤੇ ਦੀਦੀ ਹੁਣ ਜੇ ਤੁਸੀਂ ਟੈਸਟ ਭਰਿਆ ਵਾ ਨਾ, ਤੇ ਆਪਣਾ ਫੋਕਸ ਜਿਹੜਾ ਨਾ ਉਹ ਸਾਰਾ ਪੜ੍ਹਾਈ ਵੱਲ ਰੱਖੋ। ਬਾਕੀ ਜਿੰਨਾ ਘਰ ਦਾ ਹੋ ਸਕਿਆ, ਜੇ ਸਵਾਈ ਦਾ ਵੀ ਹੋ ਸਕਿਆ, ਜਿੱਥੋਂ ਤੱਕ ਹੋ ਸਕਿਆ ਜ਼ਿਆਦਾ ਮੈਂ ਹੀ ਕਰਨ ਦੀ ਕੋਸ਼ਿਸ਼ ਕਰਾਂਗੀ।
ਕਿਉਂਕਿ ਇੰਨੇ ਸਾਲ ਦੀ ਤੁਸੀਂ ਮਿਹਨਤ ਕੀਤੀ ਆ ਤੇ ਹੁਣ ਹੀ ਨਾ ਜੇ ਤੁਸੀਂ ਪੜ੍ਹੇ ਤੇ ਫਿਰ ਕੀ ਫਾਇਦਾ? ਬਾਅਦ ਚ ਇੱਕਦਮ ਤੁਹਾਨੂੰ ਤੁਹਾਡੇ ਕੋਲ ਸਾਰਾ ਸਿਲੇਬਸ ਵੀ ਨਹੀਂ ਕਲੀਅਰ ਹੋਣਾ। ਤੁਸੀਂ ਆਪਣੀ ਪੜ੍ਹਾਈ ਵੱਲ ਫੋਕਸ ਕਰੋ ਹੁਣ।
ਉਹ ਤੇ ਉਹ ਤੇ ਸਮਣ ਮੈਂ ਓਦਾਂ ਨਾਲ ਨਾਲ ਦਈ ਆ ਕਰਨ ਕਿ ਮੇਰੀ ਕੋਈ ਵੀ ਚੀਜ਼ ਜਿਹੜੀ ਉਹ ਛੁੱਟੇ ਨਾ ਬਾਅਦ ਵਿੱਚ, ਹਨਾ। ਐਵੇਂ ਬਾਅਦ ਵਿੱਚ ਹੁੰਦਾ ਵਾ ਕਿ ਮੈਂ ਜੇ ਆਹ ਪੜ੍ਹ ਲੈਂਦੀ ਤੇ ਮੇਰਾ ਆਹ ਹੋ ਜਾਣਾ ਸੀ ਕਲੀਅਰ, ਤੇ ਉਹ ਮੈਂ ਆਪਣਾ ਪੂਰਾ ਦਈ ਆ ਧਿਆਨ ਦੇਣ। ਮੈਨੂੰ ਡੈਡੀ ਦੀ ਬੜੀ ਫਿਕਰ ਹੋਣ ਆ ਓਦਾਂ ਨਾ, ਉਹ ਵੀ ਆਪਣੇ ਥਾਂ ਸਹੀ ਨੇ, ਕਿੰਨਾ ਖਰਚਾ ਵੀ ਲੱਗਾ ਵਾ ਤੇ ਹੁਣ ਉਹਨਾਂ ਦੀ ਨੌਕਰੀ ਵੀ ਛੁੱਟ ਗਈ ਆ। ਓਦਾਂ ਨਾ ਵੈਸੇ ਆਹ ਕੰਮ ਨਹੀਂ ਹੋਣਾ ਚਾਹੀਦਾ।
ਕੋਈ ਨਹੀਂ ਦੀਦੀ, ਜੇ ਤੁਹਾਡਾ ਟੈਸਟ ਕਲੀਅਰ ਹੋ ਗਿਆ ਨਾ ਤੇ ਤੁਹਾਡੀ ਨੌਕਰੀ ਪੱਕੀ ਆ ਤੇ ਫਿਰ ਸਾਡਾ ਜੋ ਵੀ ਭਾਰ ਆ ਨਾ ਉਹ ਸੌਖਾ ਹੋ ਜਾਊਗਾ।
ਫਿਰ ਤੇ ਸਮਣ ਸਾਰਾ ਕੁਝ ਵਿੱਚ ਹੀ ਆ ਜਾਣਾ, ਵੇਖੀਆਂ ਸਾਰੇ ਲੱਗੇ ਵੀ ਭੁੱਲ ਜਾਣੇ ਆ।
ਹਾਂ ਹਾਂ, ਕੋਈ ਨਹੀਂ ਦੀਦੀ, ਜੇ ਮਾੜੇ ਦਿਨ ਆ ਤੇ ਚੰਗੇ ਵੀ ਆਉਂਦੇ ਨੇ। ਰੱਬ ਨੇ ਜ਼ਰੂਰ ਸਾਡੇ ਲਈ ਕੋਈ ਚੰਗਾ ਲਿਖਿਆ ਹੀ ਹੋਊਗਾ।
ਪਰ ਜਦੋਂ ਵੀ ਸਾਡੇ ਨਾਲ ਕੁਝ ਚੰਗਾ ਹੋਣ ਲੱਗਦਾ ਵਾ ਨਾ, ਨਾਲ ਹੀ ਮਾੜਾ ਵੀ ਹੋ ਜਾਂਦਾ ਵਾ।
ਦੀਦੀ, ਤੁਸੀਂ ਐਵੇਂ ਟੈਨਸ਼ਨ ਲਈ ਜਾਂਦੇ ਆ। ਜੇ ਪ੍ਰਮਾਤਮਾ ਇੱਕ ਦਰਵਾਜ਼ਾ ਬੰਦ ਕਰਦਾ ਨਾ ਤੇ ਚਾਰ ਚਾਰ ਖੋਲਦਾ ਵਾ। ਬਸ ਤੁਸੀਂ ਟੈਨਸ਼ਨ ਨਾ ਲਓ।
ਤੇ ਚੱਲ ਫਿਰ ਆ ਜਾ, ਤੂੰ ਵੀ ਸਬਜ਼ੀਆਂ ਦੀ ਇੰਨੀ ਟੈਨਸ਼ਨ ਨਾ ਲੈ, ਆ ਜਾ ਹੁਣ।
ਚਲੋ ਫਿਰ ਚੱਲੀਏ, ਤੁਸੀਂ ਹੁਣ ਇੱਥੇ ਰੁਕਣ ਥੋੜੀ ਦੇਣਾ ਮੈਨੂੰ।
ਨੂੰ ਪੁੱਛਣੀ ਆ ਕਿ ਤੁਹਾਡੇ ਲਈ ਮੈਂ ਕੀ ਲੈ ਕੇ ਆਵਾਂ, ਆਪੇ ਦੱਸ ਦੇਣਗੀਆਂ। ਨਵ, ਸਮਣ, ਪਤਾ ਨਹੀਂ ਕਿੱਥੇ ਆ, ਮੈਂ ਸਾਰੇ ਵੇਖ ਛੜੀਆਂ, ਮੈਂ ਸਾਰਾ ਘਰ ਖੋਲ ਛੱਡਿਆ ਵਾ ਤੇ ਤੁਸੀਂ ਉੱਤੇ ਚੜੀਆਂ, ਉੱਤੇ ਕੀ ਕਰਦੀਆਂ ਫਿਰਦੀਆਂ ਏ?
ਕਰਨਾ ਕੀ ਸੀ ਭਾਬੀ ਜੀ, ਸਬਜ਼ੀਆਂ ਦੀ ਰਾਖੀ ਬੈਠੀ ਸੀ ਉੱਤੇ ਕੋਠੇ ਤੇ ਚੜ ਕੇ।
ਉਹ ਨਵ, ਉੱਤੇ ਸਬਜ਼ੀਆਂ ਲਾਈਆਂ, ਮੈਨੂੰ ਤੁਸੀਂ ਦੱਸਿਆ ਨਹੀਂ ਹੈਗਾ।
ਉੱਤੇ ਤੇ ਨਹੀਂ ਲਾਈਆਂ ਭਾਬੀ ਜੀ, ਲਾਈਆਂ ਤੇ ਪੈਲੀ ਦੇ ਵਿੱਚ ਹੀ ਆ। ਉਹ ਕੋਈ ਤੋੜ ਕੇ ਲੈ ਜਾਂਦਾ ਵਾ ਤੇ ਕੋਠੇ ਤੇ ਖਲੋ ਕੇ ਤੇ ਵੇਖਣ ਦੀ ਸੀ ਵੀ ਅੱਜ ਮੈਂ ਚੋਰ ਨੂੰ ਫੜਨਾ ਵਾ, ਵੀ ਕਿਹੜਾ ਚੋਰ ਆ ਜਿਹੜੀਆਂ ਸਾਡੀਆਂ ਸਬਜ਼ੀਆਂ ਤੋੜ ਕੇ ਖੜਦਾ ਵਾ।
ਉਹ ਸਮਣ, ਜਦੋਂ ਤੂੰ ਸੁੱਤੀ ਹੋਣੀ ਹੈ ਨਾ, ਉਦੋਂ ਹੀ ਲੋਕ ਲੈ ਜਾਂਦੇ ਹੋਣੇ ਤੋੜ ਕੇ।
ਹੁਣ ਖਲੋਤੇ ਹੀ ਸਾਰੀਆਂ ਗੱਲਾਂ ਕਰ ਲੈਣੀਆਂ ਜੇ, ਬਹਿ ਕੇ ਕਰਦੇ ਆ।
ਬਹੁਤੀ ਸਿਆਣੀ ਐ ਘਰ ਨੂੰ।
ਮੈਂ ਕੁਰਸੀ ਲੈ ਲਈ।
ਤੁਸੀਂ ਭਾਬੀ ਜੀ ਬਹੁਤ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਨਾ, ਮੈਂ ਬੜੀ ਦੂਰੋਂ ਆਈ ਆ, ਮੈਂ ਨਹੀਂ ਪਾਣੀ ਪੀਣਾ ਹੈਗਾ। ਤੁਹਾਡੇ ਪਿੰਡ ਨਾ ਕੱਲ ਮੇਲਾ ਵਾ ਤੇ ਮੈਂ ਉੱਥੇ ਜਾਣਾ ਵਾ। ਤੁਸੀਂ ਇਹ ਦੱਸੋ ਵੀ ਮੈਂ ਤੁਹਾਡੇ ਦੋਵਾਂ ਲਈ ਕੀ ਲੈ ਕੇ ਆਵਾਂ?
ਕੀ ਲਿਆਣ ਮੰਗਾਉਣਾ ਨਾ ਦੀਦੀ?
ਕਿਹੜੀ ਚੀਜ਼ ਮੰਗਾਵਾਂ? ਤੂੰ ਕੀ ਮੰਗਾਉਣਾ ਵਾ?
ਹਮ, ਸਮਝ ਨਹੀਂ ਲੱਗਣ ਦੀ। ਕੀ ਕੀ ਮਿਲਦਾ ਭਾਬੀ ਵੈਸੇ ਮੇਲੇ ਤੋਂ?
ਮਿਲ ਤੇ ਸੁਮਨ ਕੀ ਗੱਲਾਂ ਕਰਾਂਗੇ, ਉੱਥੋਂ ਸਾਰਾ ਕੁਝ ਮਿਲ ਜਾਂਦਾ, ਜੁੱਤੀਆਂ, ਪਰਸ, ਏਅਰਿੰਗਸ, ਜੋ ਮਰਜ਼ੀ ਲਾਓ। ਤੂੰ ਦੱਸ ਕੀ ਲੈਣਾ?
ਤੂੰ ਤੁਸੀਂ ਤੇ ਗੱਲ ਐ ਕਹਿੰਦੇ ਜਿੱਦਾਂ ਗਏ ਹੁੰਦੇ ਮੇਲੇ।
ਮੇਲਾ ਨਹੀਂ ਵੇਖਿਆ ਕਦੇ ਤੂੰ?
ਵੇਖਿਆ ਵਾ ਕਈ ਵਾਰੀ, ਕੋਈ ਚੀਜ਼ ਮੇਲੇ ਤੋਂ ਮਿਲਦੀ, ਕੋਈ ਨਹੀਂ ਮਿਲਦੀ।
ਹੁਣ ਹੁਣ ਜਿੱਦਾਂ ਦੇ ਮੇਲੇ ਲੱਗਦੇ ਨਾ, ਹਰ ਇੱਕ ਚੀਜ਼ ਮਿਲਦੀ ਹੈ ਉੱਥੋਂ, ਕੱਪੜੇ ਵੀ ਮਿਲਦੇ ਨੇ।
ਚੱਲ ਠੀਕ ਹੈ ਭਾਬੀ, ਫਿਰ ਤੁਸੀਂ ਨਾ ਮੇਰੇ ਲਈ ਲੱਕੀ ਜੁੱਤੀ ਲੈ ਕੇ ਆਇਓ। ਮੇਰੇ ਕੋਲ ਨਾ ਲੱਕੀ ਜੁੱਤੀ ਨਹੀਂ ਹੈਗੀ, ਇਹਨਾਂ ਦੀ ਆ ਤੇ ਇਹ ਮੈਨੂੰ ਪਾਉਣ ਨਹੀਂ ਦਿੰਦੇ ਆਪਣੀ।
ਚੱਲ ਕੋਈ ਗੱਲ ਨਹੀਂ।
ਤੇ ਮੇਰੇ ਲਈ ਭਾਬੀ ਜੀ ਪਤਾ ਤੁਸੀਂ ਕੀ ਲੈ ਕੇ ਆਇਓ? ਵਾਈਟ ਕਲਰ ਦਾ ਪਰਸ ਲੈ ਕੇ ਆਇਓ, ਮੈਨੂੰ ਬੜਾ ਸ਼ੌਂਕ ਉਹਦਾ, ਉਹ ਜਿਹੜਾ ਛੋਟਾ ਜਿਹਾ ਨੀ ਹੁੰਦਾ ਕਲੱਚ ਜਿਹੇ ਟਾਈਪ, ਮੋਤੀ ਜਿਹੇ ਲੱਗੇ ਹੁੰਦੇ ਉਹਦੇ ਉੱਤੇ। ਤੁਸੀਂ ਮੇਰੇ ਲਈ ਇੱਕ ਉਹ ਲੈ ਕੇ ਆਇਓ।
ਉਹ ਤੇ ਨਿਆਣਿਆਂ ਵਾਲਾ ਹੁੰਦਾ ਐਡੇ ਐਡੇ ਪਰਸ ਮਿਲਦੇ।
ਐ ਨਿਆਣਿਆਂ ਵਾਲਾ ਥੋੜੀ ਮੈਂ ਕਹਿੰਦੀ ਆ, ਜਿੱਦਾਂ ਦਾ ਭਾਬੀ ਜੀ ਤੁਹਾਡੇ ਕੋਲ ਵੀ ਇੱਕੋ ਪਿੰਕ ਕਲਰ ਦਾ ਹੈਗਾ ਵਾ ਨਾ ਤੁਹਾਡਾ, ਉਦਾਂ ਦਾ ਮੈਂ ਵਾਈਟ ਕਲਰ ਦਾ ਲੈਣਾ।
ਹਾਂਜੀ, ਉਹ ਤੈਨੂੰ ਜਾਣ ਕੇ ਚੜਾਉਂਦੀ ਆ ਤਾਂ ਕਹਿਣ ਡਈ ਆ। ਏਦਾਂ ਤੇ ਫਿਰ ਤੂੰ ਵੀ ਕਹਿੰਦੇ ਨਿੱਕੀਆਂ ਲੱਕੀਆਂ ਮਿਲਦੀਆਂ, ਵੱਡੀਆਂ ਮਿਲਦੀਆਂ ਨਹੀਂ ਹੈਗੀਆਂ।
ਬਹੁਤੀ ਸਿਆਣੀ। ਉਦਾਂ ਨਾ ਭਾਬੀ ਜੀ, ਜਦੋਂ ਤੁਸੀਂ ਪਰਸ ਵੇਖੋਗੇ ਨਾ ਤੇ ਮੈਨੂੰ ਵੀਡੀਓ ਕਾਲ ਲਾ ਲਿਓ, ਮੈਂ ਫਿਰ ਤੁਹਾਨੂੰ ਦੱਸਾਂਗੀ ਵੀ ਕਿਹੜਾ ਲਿਓ।
ਭਾਬੀ, ਜਦੋਂ ਤੁਸੀਂ ਇਹਦਾ ਪਰਸ ਲੈਣ ਲੱਗੋਗੇ ਨਾ, ਜਦੋਂ ਤੁਸੀਂ ਮੈਨੂੰ ਵੀ ਦੱਸ ਦਿਓ, ਮੇਰੇ ਲਈ ਵੀ ਇੱਕ ਪਰਸ ਲੈ ਆਇਓ।
ਸਮਣ, ਇੰਨੀਆਂ ਚੀਜ਼ਾਂ ਕੀ ਕਰਨੀਆਂ, ਇੱਕ ਇੱਕ ਹੀ ਠੀਕ ਹੈ, ਹੁਣ ਤੂੰ ਜ਼ਿਆਦਾ ਹੀ ਵੱਧਦੀ ਜਾਂਦੀ ਆ।
ਉਹ ਕੋਈ ਗੱਲ ਨਹੀਂ ਨਾ, ਮੈਂ ਦੋਵਾਂ ਨੂੰ ਲਿਆ ਦਾਂਗੀ, ਪਰ ਇੱਕ ਗੱਲ ਦਾ ਗੁੱਸਾ ਨਾ ਕਰਿਓ, ਮੇਲੇ ਵਿੱਚ ਉਦਾਂ ਦੀਆਂ ਚੀਜ਼ਾਂ ਸਹੀ ਨਹੀਂ ਲੱਗਦੀਆਂ, ਤੇ ਤੁਹਾਨੂੰ ਨਾ ਮੈਂ ਦੁਕਾਨ ਤੋਂ ਲਿਆ ਦਾਂਗੀ ਤੇ ਫਿਰ ਮੈਂ ਤੁਹਾਨੂੰ ਵੀਡੀਓ ਕਾਲ ਕਰ ਦਾਂਗੀ ਜਾਂ ਮੈਂ ਫੋਟੋਆਂ ਪਾ ਦਾਂਗੀ ਤੇ ਤੁਸੀਂ ਪਸੰਦ ਕਰ ਲਿਓ।
ਚਲੋ।
ਭਾਬੀ ਜੀ, ਤੁਸੀਂ ਮੇਰੀ ਪਸੰਦ ਤੁਹਾਡੀ ਪਸੰਦ, ਤੁਸੀਂ ਏਦਾਂ ਕਰਿਓ ਕਿ ਜੋ ਤੁਹਾਨੂੰ ਚੀਜ਼ ਸਹੀ ਲੱਗੂਗੀ ਨਾ, ਤੁਸੀਂ ਉਹ ਹੀ ਲੈ ਆਇਓ, ਭਾਵੇਂ ਦੁਕਾਨ ਚੋਂ ਲੈ ਆਇਓ। ਉਦੋਂ ਨਾ ਫਿਰ ਮੈਨੂੰ ਫੋਨ ਕਰਿਓ, ਕਿਉਂਕਿ ਮੈਨੂੰ ਪਤਾ ਵਾ ਤੁਸੀਂ ਚੀਜ਼ ਮਾੜੀ ਨਹੀਂ ਪਸੰਦ ਕਰਦੇ, ਬਹੁਤ ਵਧੀਆ ਪਸੰਦ ਕਰਦੇ ਹੋ।
ਚਲੋ ਕੋਈ ਗੱਲ ਨਹੀਂ, ਮੈਂ ਨਾ ਇਦਾਂ ਹੀ ਕਰਾਂਗੀ।
ਵੈਸੇ ਭਾਬੀ ਜੀ ਇਹ ਚਲਾਕ ਬੜੀ ਹੈਗੀ ਹੈ, ਜਾਣ ਕੇ ਦੇਈ ਹੈ ਤੁਹਾਨੂੰ ਆਪਣੀਆਂ ਗੱਲਾਂ ਵਿੱਚ ਲਿਆਉਣ ਕਿ ਮੈਨੂੰ ਦੋ ਚੀਜ਼ਾਂ ਮਿਲ ਜਾਣਗੀਆਂ।
ਕੋਈ ਗੱਲ ਨਹੀਂ ਨਵ, ਇਹ ਸਭ ਤੋਂ ਛੋਟੀ ਆ, ਇਹਨੂੰ ਦੋ ਚੀਜ਼ਾਂ ਚਾਹੀਦੀਆਂ ਵੀ ਆ, ਤੂੰ ਵੀ ਦੱਸ ਦੇ, ਤੇਰੇ ਲਈ ਮੈਂ ਉਨੀਆਂ ਲੈ ਆਵਾਂਗੀ।
ਨਹੀਂ ਨਹੀਂ ਭਾਬੀ ਜੀ, ਤੁਸੀਂ ਬਸ ਉਹੀ ਲੈ ਆਇਓ ਤੇ ਇੰਨੇ 'ਚ ਹੀ ਮੈਂ ਖੁਸ਼ ਹੋ ਜਾਣਾ ਵਾ।
ਓਦਾਂ ਕੱਲ ਤੁਸੀਂ ਕਾਲਜ ਜਾਣਾ ਵਾ?
ਨਹੀਂ ਭਾਬੀ ਜੀ, ਸਾਨੂੰ ਤੇ ਕੱਲ ਛੁੱਟੀ ਹੈ।
ਏਦਾਂ ਕਰੋ ਹਾਂ, ਤੁਸੀਂ ਮੇਰੇ ਨਾਲ ਚੱਲ ਜਾਓ, ਤੁਹਾਡੇ ਵੀਰ ਨੇ ਤੇ ਮੈਂ ਹੀ ਜਾਣਾ ਵਾ, ਨਾਲੇ ਆਪਾਂ ਉੱਥੇ ਤਿੰਨੇ ਜਾਣੀਆਂ ਘੁੰਮਾ ਫਿਰਾਂਗੀਆਂ।
ਭਾਬੀ ਜੀ, ਤਿੰਨੇ ਨਹੀਂ, ਆਪਾਂ ਦੋਵੇਂ ਜਾਣੀਆਂ ਜਾਵਾਂਗੀਆਂ।
ਇਹਨੇ ਕਿਉਂ ਨਹੀਂ ਜਾਣਾ ਹੈਗਾ? ਇਹ ਕਿਹੜਾ ਕਿਤੇ ਜਾਂਦੀ ਹੈਗੀ ਆ?
ਭਾਬੀ ਜੀ, ਹਾਲੇ ਨਾ ਨਾ ਗਈ ਤੇ ਚੰਗਾ ਹੀ ਆ। ਇਹਨੇ ਨਾ ਟੈਸਟ ਭਰਿਆ ਵਾ ਤੇ ਇਹਨੇ ਘਰ ਬਹਿ ਕੇ ਪੜ੍ਹਾਈ ਕਰਨੀ ਆ। ਮੈਂ ਇਹਨੂੰ ਸਖਤ ਕਿਹਾ ਵਾ ਕਿ ਇੱਧਰ ਉੱਧਰ ਫਿਰਨ ਦੀ ਤੇ ਘਰ ਦਾ ਕੰਮ ਕਰਨ ਦੀ ਵੀ ਹੁਣ ਕੋਈ ਲੋੜ ਨਹੀਂ ਆ। ਮੈਂ ਹੈਗੀ ਆ ਨਾ, ਜਿੰਨੇ ਚਿਰ ਤੱਕ ਤੂੰ ਟੈਸਟ ਨਹੀਂ ਦਿੰਦੀ, ਤੇ ਯਾਰ ਕਿ ਪਾਸ ਹੋਣਾ ਟੈਸਟ ਚੋਂ। ਇਹਨੂੰ ਮੈਂ ਸਾਫ਼-ਸਾਫ਼ ਕਿਹਾ, ਇਹਨੇ ਨਹੀਂ ਤੇ ਜਾਣਾ, ਆਪਾਂ ਦੋਵੇਂ ਜਾਵਾਂਗੀਆਂ। ਇਹ ਮੌਕਾ ਬਾਰ-ਬਾਰ ਨਹੀਂ ਆਉਂਦਾ, ਹੱਥੋਂ ਨਿਕਲ ਗਿਆ ਨਾ ਤੇ ਫੇਲ ਹੋ ਗਈ ਤੇ ਫੇਰ।
ਤੂੰ ਪਹਿਲਾਂ ਨਾ ਏਦਾਂ ਨਾ ਜ਼ੁਬਾਨ ਚੋਂ ਕੱਢ, ਕਿਉਂ ਫੇਲ ਹੋਏਗੀ, ਮੈਨੂੰ ਇਹ ਤੇ ਪੂਰਾ ਮਾਣ ਆ, ਤੇ ਨਾਲੇ ਇਹਨੇ ਨਾਲ ਜਾਣਾ ਹੀ ਹੈਗਾ, ਤੂੰ ਬਹੁਤੀ ਸਿਆਣੀ ਨਾ ਬਣ, ਆਪੇ ਪੜ੍ਹ ਲੇਗੀ ਰਾਤ ਨੂੰ।
ਨਹੀਂ ਭਾਬੀ ਜੀ, ਸਮਣ ਨਾ ਸਹੀ ਕਹਿੰਦੀ ਆ, ਮੈਂ ਰਹਿਣ ਦਿੰਦੀ ਆ ਤੇ ਤੁਸੀਂ ਇਹਨੂੰ ਨਾਲ ਲੈ ਜਿਓ।
ਭਾਬੀ ਜੀ, ਤੁਹਾਨੂੰ ਪਤਾ ਤਾਂ ਹੈਗਾ ਆਪਾਂ ਕਿਵੇਂ ਦੇ ਦੇਣੇ ਵੇਖੇ ਆ। ਜੇ ਤੁਹਾਡੇ ਤੋਂ ਕੁਛ ਓਹਲਾ ਹੋਵੇ ਤੇ ਤੁਸੀਂ ਫੇਰ ਸਾਨੂੰ ਇਹ ਗੱਲ ਕਹੋ। ਤੇ ਮੈਂ ਆਪ ਕਹਿੰਦੀ ਆ ਕਿ ਪਰਮਾਤਮਾ ਮੇਰੀ ਭੈਣ ਦੇ ਚੰਗੇ ਚੰਗੇ ਨੰਬਰ ਲਿਆਵੇ ਤੇ ਭੈਣ ਮੇਰੀ ਸਰਕਾਰੀ ਟੀਚਰ ਲੱਗ ਜੇ ਤੇ ਸਾਡੇ ਡੈਡੀ ਦਾ ਵੀ ਬੋਝ ਥੋੜਾ ਹਲਕਾ ਹੋ ਜੇ।
ਬਹੂ, ਇਹੋ ਕੁਝ ਤੇ ਮੈਂ ਚਾਹੁੰਦੀ ਆ, ਪਰ ਏਡੀ ਗੱਲ ਨਹੀਂ ਆ, ਕੋਈ ਗੱਲ ਨਹੀਂ, ਘੰਟੇ ਦੋ ਨਾਲ ਕੀ ਹੋ ਜਾਣਾ ਵਾ, ਆਪਾਂ ਛੇਤੀ ਆ ਜਾਣਾ ਵਾ।
ਨਹੀਂ ਭਾਬੀ ਜੀ, ਤੁਸੀਂ ਜਿੱਦ ਨਾ ਕਰੋ, ਐਵੇਂ ਬਾਅਦ ਵਿੱਚ ਨਾ ਇਹਨੇ ਮੈਨੂੰ ਗੱਲਾਂ ਸੁਣਾਉਂਦੀ ਰਿਹਾ ਕਰਨਾ ਵਾ। ਤੇ ਕੋਈ ਨਹੀਂ, ਤੁਸੀਂ ਇਹਨੂੰ ਲੈ ਜਾਓ ਤੇ ਮੈਂ ਨਾ ਹੁਣ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ, ਤੁਸੀਂ ਬਹੋ ਇੱਥੇ।
ਭਾਬੀ ਜੀ, ਜਦੋਂ ਇਹ ਟੈਸਟ ਕਲੀਅਰ ਕਰ ਆਈ ਨਾ ਤੇ ਫੇਰ ਇਹਨੂੰ ਮੈਂ ਘੁਮਾਉਣ ਖੜਾਂਗੀ ਤੇ ਜਿੱਥੇ ਕਹੇਗੀ ਉੱਥੇ ਲੈ ਕੇ ਜਾਵਾਂਗੀ।
ਬੜੀ ਚਲਾਕ ਆ, ਵੇਖ ਲਾ, ਤੈਨੂੰ ਨੀ ਉਹਨੇ ਜਾਣ ਦੇਣਾ।
ਇਹ
ਦੁਕਾਨ ਤੇ ਆਂਦੀ ਹੋਣੀ ਆ, ਮੈਂ ਚੀਜ਼ਾਂ ਲਾਂਗੀ, ਨਵ ਗਈ ਤੇ ਇਹਨੇ ਲੈਣੀਆਂ ਤੇ ਮੈਨੂੰ ਡੱਕਣਾ ਵਾ।
ਨਹੀਂ ਭਾਬੀ ਜੀ, ਇਹ ਜੋ ਕਹਿਣਾ ਨਾ ਮੈਂ ਘਰੇ ਇਹਨੂੰ ਲਿਆ ਦਾਂਗੀ, ਆਪਾਂ ਦੋਵੇਂ ਜਾਣੀਆਂ, ਪਰ ਇਹਨੂੰ ਹਲੇ ਘਰੇ ਹੀ ਰਹਿਣ ਦਿਓ।
ਵੇਖ ਲਾ ਨਵ ਹੁਣ ਤੂੰ।
ਚੱਲ ਠੀਕ ਆ, ਮੈਂ ਕਰੀ ਰਵਾਂਗੀ, ਖੁਸ਼ ਆਣਾ ਹੁਣ।
ਹਾਂ, ਮੈਂ ਹੁਣ ਖੁਸ਼ ਹਾਂ।
ਹੁਣ ਗੱਲਾਂ ਹੀ ਕਰੀ ਜਾਣੀਆਂ ਵਾ, ਤੁਸੀਂ ਦੋਵੇਂ ਜਣੀਆਂ ਬਵੋ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਬਣਾ ਲਿਆ ਨਵ, ਅੱਜ ਨਾ ਮੈਂ ਘਰੋਂ ਨਹੀਂ ਪੀ ਕੇ ਆਈ, ਮੈਂ ਕਿਹਾ ਉਧਰੋਂ ਹੀ ਪੀ ਕੇ ਆਉਣੀ ਆ। ਹਰ ਵਾਰੀ ਮੈਂ ਕਹਿ ਦਿੰਦੀ ਆ ਨਵ ਮੈਂ ਨਹੀਂ ਚਾਹ ਪੀਣੀ, ਤੇ ਮੈਂ ਗੱਲ ਦਾ ਗੁੱਸਾ ਕਰ ਦੇਣਗੀਆਂ।
ਨਹੀਂ ਭਾਬੀ ਜੀ, ਗੁੱਸਾ ਹੀ ਕਿਹੜੀ ਗੱਲੋਂ ਕਰਨਾ ਵਾ, ਤੁਹਾਡਾ ਆਪਣਾ ਘਰ ਆ, ਤੁਸੀਂ ਜਦੋਂ ਮਰਜ਼ੀ ਆਇਆ ਕਰੋ।
ਭਾਬੀ ਵੈਸੇ ਦੀਦੀ, ਭਾਬੀ ਕਿਹੜਾ ਰੋਜ਼-ਰੋਜ਼ ਆਉਂਦੇ ਨੇ। ਤੁਸੀਂ ਨਾ ਨਾਲੇ ਦੁੱਧ 'ਚ ਪੱਤੀ ਪਾ ਲਿਓ ਤੇ ਫੁੱਲ ਵੜੀਆਂ ਨਾਲ ਜ਼ਰੂਰ ਕੱਢ ਲਿਓ। ਵੈਸੇ ਤੇ ਪਕੌੜੇ ਨਿਕਲ ਜਾਂਦੇ ਤੇ ਵਧੀਆ ਹੀ, ਮੌਸਮ ਵੀ ਵਧੀਆ ਹੋਇਆ ਤੇ ਵੈਸੇ ਪਕੌੜਿਆਂ ਨੂੰ ਕਰਨ ਤੇ ਪਕੌੜਿਆਂ ਨੂੰ ਜੀ ਡਿਆ ਸੀ।
ਹੂੰ ਸੁਣਾਉਣ ਕਾਲੀ ਦੀ ਆ, ਸਿੱਧਾ ਕਹਾਂ ਹਾਂ ਵੀ ਦੀਦੀ ਪਕੌੜੇ ਖਾਣੇ ਆ ਤੇ ਕੋਈ ਗੱਲ ਨਹੀਂ ਬਣਾ ਦਿੰਨੀ ਆ।
ਕੋਈ ਗੱਲ ਨਹੀਂ ਨਵ, ਮੈਂ ਵੀ ਤੁਹਾਡੇ ਨਾਲ ਕਰਾਉਣੀ ਆ, ਤੇ ਰਹਿਣ ਦੇ ਸਮਨ, ਕੀ ਖੇਚਲ ਕਰਾਂਗੇ।
ਕੋਈ ਨਹੀਂ ਭਾਬੀ, ਤੁਸੀਂ ਰਹੋ ਫਿਰ, ਮੈਂ ਇਹਦੇ ਨਾਲ ਕਰ।
ਕੋਈ ਨਹੀਂ ਭਾਬੀ ਜੀ, ਕਿੰਨਾ ਕੁ ਟਾਈਮ ਲੱਗਣਾ ਵਾ, ਵੇਸਣ ਤੇ ਹੈਗਾ ਵਾ, ਅਸੀਂ ਝੱਟ ਬਣਾ ਲੈਣੇ ਆ।
ਤੇ ਚੱਲ ਮੈਂ ਇੱਥੇ ਬੈਠੀ ਰਹਿਣਾ, ਮੈਂ ਵੀ ਤੁਹਾਡੇ ਨਾਲ ਕਰਾਉਣੀ ਆ।
ਚਲ ਆ ਜਾਓ ਫਿਰ।
ਹੈਲੋ।
ਹਾਂਜੀ ਪਟਵਾਰੀ ਸਾਹਿਬ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਜੀ ਸਾਡਾ ਵੀ, ਹੋਰ ਘਰ ਪਰਿਵਾਰ ਠੀਕ ਠਾਕ ਆ?
ਹਾਂਜੀ ਹਾਂਜੀ।
ਤੇ ਉਹ ਪੇਪਰ ਭਲਾ ਆਪਣੇ ਤਿਆਰ ਹੋ ਗਏ ਜੇ ਭਲਾ?
ਪੇਪਰ ਤੇ ਤੁਹਾਡੇ ਕਿੰਨੇ ਦਿਨਾਂ ਦੇ ਤਿਆਰ ਨੇ, ਤੁਸੀਂ ਆਏ ਹੈ ਨਹੀਂ।
ਉਹ ਆ ਇਸ ਤਰ੍ਹਾਂ ਕਰਾਂ ਦੇ ਲੰਘਦੇ ਜਾਂਦੇ ਆ।
ਅੱਛਾ।
ਹਾਂਜੀ ਹਾਂਜੀ, ਤੇ ਹੁਣ ਸਵੇਰੇ ਆ ਜਾਈਏ ਫਿਰ?
ਤੇ ਇਹ- ਨਹੀਂ, ਸਵੇਰੇ ਕੱਲ੍ਹ ਨੂੰ ਆਉਣਾ, ਮੈਂ ਹੁਣ ਉਧਰ ਨੂੰ ਜਾਣ ਡਿਆ, ਤੇ ਇਦਾਂ ਵੀ ਜੇ ਤੇ ਅੱਧੇ ਕੁ ਘੰਟੇ ਤੱਕ ਆ ਸਕਦੇ ਤੇ ਆ ਜਾਓ, ਜੇ ਨਹੀਂ ਤੇ ਫਿਰ ਕੱਲ ਨੂੰ, ਕਿਉਂ ਵੀ ਅਸੀਂ ਨਾ ਮੁੜ ਕੇ ਚੱਲ ਜਾਣਾ ਕਿਸੇ ਦਿਨ, ਨਿਸ਼ਾਨਦਾਹੀ ਜੀ ਕਰਨੀ ਹੈ।
ਚਲੋ ਠੀਕ ਹੈ ਠੀਕ ਹੈ, ਕੋਈ ਨਾ ਫਿਰ ਤੁਸੀਂ ਕਰੋ ਵੇਟ, ਮੈਂ ਇੱਧਰ ਨੂੰ ਲੰਘਣ ਦਿਆਂ, ਚੱਲ ਜਾਂਦਿਆਂ ਫੜ ਕੇ ਲੈ ਜਾਂਦਾ ਫਿਰ।
ਆ ਜਾਓ ਆ ਜਾਓ, ਕੋਈ ਗੱਲ ਨਹੀਂ।
ਚਲੋ ਠੀਕ ਜੋ ਫਿਰ।
ਠੀਕ ਹੈ ਜੀ, ਠੀਕ। ਵੇਲਾ ਦਾ ਇੱਕ ਗੱਲ ਹੀ, ਜਿੱਦਣ ਆਈ ਤੇ ਉਦਣ ਆਂਦੀ ਵੀ ਛੇਤੀ ਕਰ ਦਿਓ ਸਾਡਾ ਕੰਮ, ਤੇ ਹੁਣ ਪੰਜ ਛੇ ਦਿਨ ਹੋ ਗਏ ਨੇ ਤੇ ਵੇਲਾ ਆਏ ਹੈ ਨਹੀਂ। ਚੱਲ ਇਹ ਆ ਵੀ ਕੰਮਾਂ ਕਾਰ ਵਾਲੇ ਬੰਦੇ ਨੇ, ਨਹੀਂ ਵੀ ਆ ਜਾਂਦਾ ਕਿਸੇ ਵਕਤ।
ਕਮਲੀਆਂ ਜੀ ਇਹਨਾਂ ਨੇ ਕਿੰਨਾ ਚਾਅ ਕੀਤਾ ਮੇਰਾ। ਏਦਾਂ ਕਰਨੀ ਆ, ਮੰਮੀ ਦੀ ਤੇ ਲਵ ਦੀ ਜਾ ਕੇ ਰੋਟੀ ਲਾ ਦੇਣੀ ਆ, ਮੇਰਾ ਤੇ ਜੀ ਨਹੀਂ ਕਰਨ ਡਿਆ ਖਾਣ ਨੂੰ।
ਨਹੀਂ, ਮੈਂ ਕਦੋਂ ਦੀ ਵੇਖਣ ਡਈ ਆ, ਤੂੰ ਕਿੱਥੋਂ ਆਈ ਆ?
ਮੰਮੀ ਨਵ ਘਰ ਗਈ ਹਾਂ।
ਜਦੋਂ ਤੈਨੂੰ ਕਿ- ਕਿੰਨੀ ਵਾਰ ਕਹਿ ਕੇ ਉਧਰ ਨਹੀਂ ਜਾਣਾ, ਤੇ ਜਿਹੜੀ ਪੈਰੀ ਆਈ ਨਾ ਉਹਨੇ ਪੈਰੀ ਮੁੜ ਜਾ।